ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਲੂ ਦੀ ਬਹੁਤ ਹੀ ਵਧੀਆ ਤੇ ਬਹੁਤ ਜ਼ਿਆਦਾ ਟੇਸਟੀ ਸਬਜ਼ੀ, ਜੋ ਕਿ ਹੈ ਆਲੂ ਚੰਗੇਜੀ ਦੀ ਸਬਜ਼ੀ, ਜੋ ਕਿ ਖਾਣ 'ਚ ਬਹੁਤ ਟੇਸਟੀ ਹੁੰਦੀ ਹੈ। ਅਗਰ ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਇਸਨੂੰ ਬਣਾਓਗੇ, ਤੁਸੀਂ ਪਨੀਰ ਖਾਣਾ ਭੁੱਲ ਜਾਓਗੇ। ਤੁਸੀਂ ਇਹਨੂੰ ਇੱਕ ਵਾਰੀ ਬਸ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਰੈਸਪੀ ਤੁਹਾਨੂੰ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਤੇ ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਤੱਕ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਹੁਣ ਦੇਖੋ, ਆਪਾਂ ਸਾਨੂੰ ਆਲੂ ਚੰਗੇਜੀ ਵਾਸਤੇ ਸਾਨੂੰ ਕੀ ਕੀ ਚਾਹੀਦਾ ਵੈ। ਮੈਂ ਆਲੂ ਲੈ ਲਿੱਤੇ ਨੇ, ਇਹਨਾਂ ਨੂੰ ਮੈਂ ਇਸ ਤਰੀਕੇ ਨਾਲ ਗੋਲ ਗੋਲ ਕੱਟ ਲਿੱਤਾ ਵੈ। ਆਪਾਂ ਜ਼ਿਆਦਾ ਪਤਲੇ ਨਹੀਂ ਕਰਨੇ, ਆਪਾਂ ਥੋੜ੍ਹੇ ਜਿਹੇ ਮੋਟੇ ਹੀ ਰੱਖਣੇ ਨੇ ਆਲੂ ਦੇ। ਮੈਂ ਗੋਲ ਕੱਟੇ ਨੇ, ਤੁਸੀਂ ਚਾਹੇ ਤੇ ਲੰਬੇ ਲੰਬੇ ਵੀ ਕੱਟ ਸਕਦੇ ਹੈਗੇ ਹੋ। ਤੁਹਾਡੀ ਜੋ ਮਰਜ਼ੀ, ਜਿਸ ਤਰ੍ਹਾਂ ਤੁਸੀਂ ਸ਼ੇਪ ਦੇਣਾ ਚਾਹੁੰਦੇ ਹੋ, ਤੁਸੀਂ ਦੇ ਸਕਦੇ ਹੈਗੇ ਹੋ। ਆਲੂਆਂ ਨੂੰ ਉਬਾਲਣਾ ਨਹੀਂ ਹੈਗਾ, ਅਸੀਂ ਸਿੰਪਲ ਇਹਨੂੰ ਕੱਟਿਆ ਵੈ। ਉਸ ਤੋਂ ਬਾਅਦ ਧੋ ਕੇ ਚੰਗੀ ਤਰੀਕੇ ਨਾਲ 3 ਤੋਂ 4 ਵਾਰੀ ਆਪਾਂ ਪਾਣੀ ਧੋਣਾ ਵੈ। ਉਸ ਤੋਂ ਬਾਅਦ ਅਸੀਂ ਇਹਨੂੰ ਮੈਰੀਨੇਟ ਕਰ ਲਾਂਗੇ। ਇਹ ਦੇਖੋ, ਹੁਣ ਅਸੀਂ ਇਹਦੇ ਉੱਪਰ ਮਸਾਲੇ ਪਾ ਦਾਂਗੇ। ਮੈਂ ਇਹਦੇ ਵਿੱਚ ਨਮਕ ਪਾ ਰਹੀ ਹਾਂ, ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੀ ਲੈ ਸਕਦੇ ਹੋ। ਮੈਂ ਇਹਦੇ ਵਿੱਚ 1 ਚਮਚ ਨਮਕ ਪਾਇਆ ਵੈ ਤੇ ਆਪਾਂ ਨੂੰ ਚੰਗੀ ਤਰ੍ਹਾਂ ਸਾਰੇ ਪਾਸੇ ਫੈਲਾ ਲੈਣਾ ਵਾ ਇਹਨੂੰ। ਤੇ ਹੁਣ ਮੈਂ ਇਹਦੇ ਵਿੱਚ ਅੱਧੀ ਚਮਚ ਅਸੀਂ ਇਹਦੇ ਵਿੱਚ ਲਾਲ ਮਿਰਚ ਪਾਵਾਂਗੇ। ਅੱਧੀ ਚਮਚ ਮੈਂ ਇਹਦੇ ਵਿੱਚ ਲਾਲ ਮਿਰਚ ਪਾਈ ਹੈ। ਤੇ ਅੱਧੀ ਚਮਚ ਨਾਲੋਂ ਘੱਟ ਹਲਦੀ ਪਾਊਡਰ ਪਾਵਾਂਗੇ ਇਹਦੇ ਵਿੱਚ। ਇਹ ਦੇਖੋ, ਅੱਧੀ ਚਮਚ ਨਾਲੋਂ ਘੱਟ ਮੈਂ ਹਲਦੀ ਪਾਊਡਰ ਪਾਇਆ ਵੈ। ਤੁਸੀਂ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਇਹਨਾਂ ਨੂੰ। ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਨੂੰ ਕਮ ਸੇ ਕਮ 10 ਮਿੰਟ ਵਾਸਤੇ ਇਹਨੂੰ ਇਸੇ ਤਰੀਕੇ ਨਾਲ ਰਹਿਣ ਦੇਣਾ ਵਾ, ਤਾਂ ਕਿ ਜੋ ਸਾਡੇ ਮਸਾਲੇ ਨੇ ਉਹ ਚੰਗੀ ਤਰੀਕੇ ਨਾਲ ਮੈਰੀਨੇਟ ਹੋ ਜਾਣ। ਇਹ ਦੇਖੋ, ਆਪਾਂ ਇਹਨਾਂ ਨੂੰ ਹੱਥਾਂ ਨਾਲ ਚੰਗੀ ਤਰੀਕੇ ਨਾਲ ਮਿਕਸ ਕਰ ਲਿੱਤਾ ਵੈ। ਇਹ ਦੇਖੋ, ਆਪਾਂ ਸਾਰੇ ਆਲੂਆਂ ਨੂੰ ਚੰਗੀ ਤਰੀਕੇ ਨਾਲ ਮਸਾਲਿਆਂ ਨਾਲ ਕੋਟ ਕਰ ਲੈਣਾ ਵੈ। ਇਹਨੂੰ ਤੇ ਕਮ ਸੇ ਕਮ 10 ਮਿੰਟ ਵਾਸਤੇ ਆਪਾਂ ਇਸੇ ਤਰੀਕੇ ਨਾਲ ਰਹਿਣ ਦਾਂਗੇ। ਤੇ ਹੁਣ ਇਹਨੂੰ ਆਪਾਂ 10 ਮਿੰਟ ਤੋਂ ਬਾਅਦ ਇਹਨੂੰ ਫਰਾਈ ਕਰਾਂਗੇ।
ਇਹ ਦੇਖੋ, ਉਹਦਾ ਅਸੀਂ ਤੇਲ ਗਰਮ ਕਰ ਲਿੱਤਾ ਵੈ। ਤੇਲ ਮੈਂ ਸਰ੍ਹੋਂ ਦਾ ਯੂਜ਼ ਕਰ ਰਹੀ ਹਾਂ, ਤੁਸੀਂ ਜੋ ਕੁਕਿੰਗ ਆਇਲ ਯੂਜ਼ ਕਰਦੇ ਤੁਸੀਂ ਉਹ ਲੈ ਸਕਦੇ ਹੈਗੇ ਹੋ। ਤੇਲ ਸਾਡਾ ਚੰਗੀ ਤਰੀਕੇ ਨਾਲ ਗਰਮ ਹੋ ਜਾਵੇ, ਉਸ ਤੋਂ ਬਾਅਦ ਜੋ ਅਸੀਂ ਆਲੂ ਇਹਦੇ ਵਿੱਚ ਪਾ ਦਾਂਗੇ। ਤੇਲ ਸਾਡਾ ਚੰਗੀ ਤਰ੍ਹਾਂ ਗਰਮ ਹੈਗਾ। ਹੁਣ ਜੋ ਆਪਾਂ ਆਲੂ ਮੈਰੀਨੇਟ ਕਰਕੇ ਰੱਖੇ ਸੀਗੇ ਉਹ ਪਾ ਦਾਂਗੇ ਅਤੇ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਆਪਾਂ ਇਹਨਾਂ ਨੂੰ ਜ਼ਿਆਦਾ ਫਰਾਈ ਨਹੀਂ ਕਰਨਾ ਹੈਗਾ ਵੈ। ਜਿਵੇਂ ਆਲੂ ਸਾਡਾ 70% ਪੱਕ ਜਾਵੇ, ਆਪਾਂ ਉਨੀ ਦੇਰ ਤੱਕ ਆਪਾਂ ਇਹਨੂੰ ਕਰਨਾ ਵੈ, ਕਿਉਂਕਿ ਉਸ ਤੋਂ ਬਾਅਦ ਆਪਾਂ ਇਹਨੂੰ ਗ੍ਰੇਵੀ ਦੇ ਵਿੱਚ ਵੀ ਪਕਾਵਾਂਗੇ। ਇਹ ਤਾਂ ਆਪਾਂ ਸਾਰੇ ਆਲੂ ਇਹਦੇ ਵਿੱਚ ਪਾ ਦਾਂਗੇ, ਇਹਨਾਂ ਨੂੰ ਫਰਾਈ ਕਰ ਲਾਂਗੇ। ਇਹਨੂੰ ਜੋ ਫਰਾਈ ਕਰਨ ਦੇ ਵਿੱਚ ਆਪਾਂ ਨੂੰ 3 ਤੋਂ 4 ਮਿੰਟ ਲੱਗਦੇ ਨੇ, ਕਿਉਂਕਿ ਆਪਾਂ ਤੇਲ ਸਾਡਾ ਚੰਗੀ ਤਰੀਕੇ ਨਾਲ ਗਰਮ ਹੈਗਾ ਵੈ। ਗਰਮ ਤੇਲ ਦੇ ਵਿੱਚ ਅਸੀਂ ਇਹਨੂੰ ਪਾਉਣਾ ਵੈ ਅਤੇ ਇਹਨੂੰ ਆਪਾਂ ਜ਼ਿਆਦਾ ਨਹੀਂ ਆਪਾਂ ਫਰਾਈ ਕਰਨਾ। ਆਪਾਂ ਬਿਲਕੁਲ ਆਲੂ ਨੂੰ ਚੰਗੀ ਤਰੀਕੇ ਨਾਲ ਜੋ ਗਲਾ ਨਹੀਂ ਦੇਣਾ ਆਪਾਂ ਨੇ, 70 ਤੋਂ 75% ਹੀ ਆਪਾਂ ਇਹਨਾਂ ਨੂੰ ਕਰਨਾ ਵੈ। ਬਸ ਇੰਨਾ ਆਪਾਂ ਕਰਨਾ ਹੈ ਕਿ ਸਾਡਾ ਆਲੂ ਥੋੜ੍ਹਾ ਜਿਹਾ ਨਰਮ ਪੈ ਜਾਵੇ, ਪਰ ਜ਼ਿਆਦਾ ਨਰਮ ਨਹੀਂ ਕਰਨਾ ਹੈਗਾ, ਅਤੇ ਜੋ ਅਸੀਂ ਜਦੋਂ ਇਹਨੂੰ ਗ੍ਰੇਵੀ ਦੇ ਵਿੱਚ ਪਾਵਾਂਗੇ ਸਾਡੇ ਟੁੱਟ ਜਾਣਗੇ। ਆਪਾਂ ਇੰਨਾ ਨਰਮ ਨਹੀਂ ਕਰਨਾ ਹੈਗਾ ਵੈ। ਇਹ ਦੇਖੋ, ਆਪਾਂ ਇਸ ਤਰੀਕੇ ਨਾਲ ਅਲਟ ਪਲਟ ਕਰਕੇ ਦੋਨੋਂ ਪਾਸਿਓਂ ਚੰਗੀ ਤਰੀਕੇ ਨਾਲ ਫਰਾਈ ਕਰ ਲਾਂਗੇ। ਇਹ ਬਹੁਤ ਹੀ ਜਲਦੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਅਗਰ ਤੁਹਾਡੇ ਗੈਸਟ ਆਉਣ ਤਾਂ ਤੁਸੀਂ ਉਹਨਾਂ ਵਾਸਤੇ ਜ਼ਰੂਰ ਬਣਾ ਕੇ ਟਰਾਈ ਕਰਨਾ। ਇਹ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਅਗਰ ਤੁਸੀਂ ਇਸ ਤਰੀਕੇ ਨਾਲ ਇਹਨੂੰ ਆਲੂਆਂ ਨੂੰ ਬਣਾਓਗੇ, ਤੁਸੀਂ ਪਨੀਰ ਦੀ ਸਬਜ਼ੀ ਖਾਣਾ ਭੁੱਲ ਜਾਓਗੇ। ਤੁਸੀਂ ਇਹਨੂੰ ਇੱਕ ਵਾਰੀ ਡੈਫੀਨੇਟਲੀ ਟਰਾਈ ਕਰਨਾ, ਇਹ ਬਹੁਤ ਜ਼ਿਆਦਾ ਟੇਸਟੀ ਲੱਗੇਗੀ ਤੁਹਾਨੂੰ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਆਲੂਆਂ ਦੀ ਸ਼ਕਲ ਤੁਹਾਨੂੰ ਦਿਖ ਰਹੀ ਹੈ। ਆਪਾਂ ਇੰਨੀ ਦੇਰ ਹੀ ਫਰਾਈ ਕਰਨਾ ਵਾ। ਆਪਾਂ ਜ਼ਿਆਦਾ ਨਹੀਂ ਇਹਨੂੰ ਗਲਾਣਾ ਨਹੀਂ ਹੈਗਾ ਕਿ ਸਾਡਾ ਆਲੂ ਨਰਮ ਪੈ ਜਾਵੇ। ਬਸ ਆਪਾਂ ਇੰਨਾ ਹੀ ਗਲਾਣਾ ਹੈ ਕਿ ਸਾਡਾ ਆਲੂ ਥੋੜ੍ਹਾ ਜਿਹਾ ਨਰਮ ਪੈ ਜਾਵੇ। ਬਾਕੀ ਅਸੀਂ ਇਹਨੂੰ ਗ੍ਰੇਵੀ ਦੇ ਨਾਲ ਪਕਾਵਾਂਗੇ। ਇਹ ਦੇਖੋ, ਆਪਾਂ ਸਾਰਾ ਇਹਦੇ ਵਿੱਚੋਂ ਕੱਢ ਲਾਂਗੇ, ਤੇਲ ਸਾਰਾ ਚੰਗੀ ਤਰ੍ਹਾਂ ਕੱਢ ਕੇ ਫਿਰ ਇਹਨੂੰ ਬਾਹਰ ਕੱਢ ਲਾਂਗੇ। ਇਹ ਦੇਖੋ, ਹੁਣ ਅਸੀਂ ਐਸੀ ਤੇਲ ਦੇ ਵਿੱਚ ਪਿਆਜ਼ ਕੱਟ ਕੇ ਉਹ ਵੀ ਫਰਾਈ ਕਰ ਲਾਂਗੇ। ਇਹ ਦੇਖੋ, ਅਸੀਂ ਸਾਡਾ ਜੋ ਇਸ ਟਾਈਮ ਤੇਲ ਥੋੜ੍ਹਾ ਜਿਹਾ ਠੰਡਾ ਹੋ ਚੁੱਕਿਆ ਸੀਗਾ, ਤੇਲ ਸਾਡਾ ਦੁਬਾਰਾ ਗਰਮ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹ 'ਚ ਪਿਆਜ਼ ਪਾ ਦਾਂਗੇ। ਇਹ ਦੇਖੋ, ਮੈਂ 4 ਪਿਆਜ਼ ਲਿੱਤੇ ਸੀਗੇ, ਜਿਨ੍ਹਾਂ ਨੂੰ ਮੈਂ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਿੱਤਾ ਵੇ, ਅਤੇ ਇਹਨੂੰ ਆਪਾਂ ਜੋ ਤੇਲ ਹੈ ਉਹਦੇ ਵਿੱਚ ਹੀ ਫਰਾਈ ਕਰ ਲਾਂਗੇ। ਅਤੇ ਇਹਨੂੰ ਜਦੋਂ ਤੱਕ ਸਾਡਾ ਬਰਾਊਨ ਕਲਰ ਨਹੀਂ ਆ ਜਾਂਦਾ ਨਾ, ਤਾਂ ਤੱਕ ਅਸੀਂ ਇਹਨੂੰ ਫਰਾਈ ਕਰਾਂਗੇ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਫਰਾਈ ਕਰਨਾ ਵਾ। ਜਦੋਂ ਤੱਕ ਸਾਡਾ ਗੋਲਡਨ ਬਰਾਊਨ ਕਲਰ ਨਹੀਂ ਆ ਜਾਂਦਾ, ਤਾਂ ਤੱਕ ਫਰਾਈ ਕਰਾਂਗੇ ਅਸੀਂ ਇਹਨੂੰ। ਇਹਨੂੰ ਇਸ ਤਰੀਕੇ ਨਾਲ ਅਲਟ ਪਲਟ ਕਰਕੇ ਆਪਾਂ ਫਰਾਈ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਇਹਦਾ ਕਲਰ, ਤੇ ਹੁਣ ਜਦੋਂ ਫਰਾਈ ਹੋ ਜਾਣਗੇ ਉਸ ਤੋਂ ਬਾਅਦ ਤੁਸੀਂ ਇਹਦਾ ਕਲਰ ਦੇਖਣਾ। ਜਿਵੇਂ ਆਪਾਂ ਬਿਰਿਆਨੀ ਵਾਸਤੇ ਪਿਆਜ਼ ਤਿਆਰ ਕਰਦੇ ਹਾਂ ਨਾ, ਉਸੇ ਤਰੀਕੇ ਨਾਲ ਆਪਾਂ ਪਿਆਜ਼ ਬਣਾ ਕੇ ਤਿਆਰ ਕਰਨੇ ਨੇ ਇਹਦੇ। ਚੰਗੀ ਤਰੀਕੇ ਨਾਲ ਗੋਲਡਨ ਬਰਾਊਨ ਕਲਰ ਦੇ ਫਰਾਈ ਕਰਨਾ ਆਪਾਂ ਨੇ। ਇਹ ਦੇਖੋ, ਇਹ ਹਲਕਾ ਹਲਕਾ ਕਲਰ ਚੇਂਜ ਕਰਨਾ ਸ਼ੁਰੂ ਕਰ ਦਿੱਤਾ ਵਾ, ਪਰ ਆਪਾਂ ਜੇ ਹੋਰ ਇਹਨੂੰ ਆਪਾਂ ਫਰਾਈ ਕਰਾਂਗੇ। ਇਹ ਦੇਖੋ, ਆਪਾਂ ਇਸ ਤਰੀਕੇ ਨਾਲ ਇਹਨੂੰ ਫਰਾਈ ਕਰਦੇ ਜਾਣਾ ਵਾ ਇਹਨੂੰ। ਇਹਨੂੰ ਫਰਾਈ ਕਰਨ ਵਿੱਚ ਆਪਣੇ 4 ਤੋਂ 5 ਮਿੰਟ ਲੱਗ ਜਾਂਦੇ ਨੇ, ਪਰ ਇਹਨੂੰ ਆਪਾਂ ਹਲਕਾ ਹਲਕਾ ਗੋਲਡਨ ਬਰਾਊਨ ਕਲਰ ਆਉਣ ਤੱਕ ਫਰਾਈ ਕਰਨਾ ਵਾ। ਇਹਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਵੈ। ਤੁਸੀਂ ਇਹਨੂੰ ਸਬਜ਼ੀ ਨੂੰ ਜ਼ਰੂਰ ਬਣਾ ਕੇ ਟਰਾਈ ਕਰਨਾ ਅਤੇ ਪਲੀਜ਼ ਮੈਨੂੰ ਕਮੈਂਟ ਵੀ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ।
ਬਸ ਇਹਦਾ ਇਹੀ ਸਟੈਪ ਥੋੜ੍ਹਾ ਜਿਹਾ ਹੈਗਾ, ਟਾਈਮ ਲੈਂਦਾ ਹੈ, ਬਾਕੀ ਸਬਜ਼ੀ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਦੇਖੋ, ਸਾਡੇ ਜੋ ਥੋੜ੍ਹੇ ਜਿਹੇ ਗੋਲਡਨ ਕਲਰ ਦੇ ਬਰਾਊਨ ਹੋ ਚੁੱਕੇ ਨੇ, ਹਲਕੇ ਗੋਲਡਨ ਬਰਾਊਨ ਹੋਏ ਨੇ, ਪਰ ਜਦੋਂ ਠੰਡੇ ਹੋ ਜਾਣਗੇ ਤੇ ਥੋੜ੍ਹਾ ਜਿਹਾ ਕਲਰ ਇਹਦਾ ਡਾਰਕ ਹੋ ਜਾਏਗਾ। ਬਸ ਆਪਾਂ ਇੰਨੀ ਦੇਰ ਹੀ ਕਰਨਾ ਹੈਗਾ, ਜ਼ਿਆਦਾ ਨਹੀਂ ਇਹਨੂੰ ਕਲਰ ਕਰਨਾ, ਕਿਉਂਕਿ ਇਹ ਠੰਡੇ ਹੋਣ ਤੋਂ ਬਾਅਦ ਆਪਣਾ ਕਲਰ ਥੋੜ੍ਹਾ ਜਿਹਾ ਹੋਰ ਡਾਰਕ ਆਪਣੇ ਆਪ ਹੀ ਹੋ ਜਾਂਦਾ ਵੈ। ਤੁਸੀਂ ਬਸ ਇੰਨਾ ਕਰਨਾ ਕਿ ਸਾਡਾ ਜੋ ਪਿਆਜ਼ ਹੈ ਉਹ ਕਰੰਚੀ ਹੋ ਜਾਵੇ। ਹੁਣ ਅਸੀਂ ਇਹਦਾ ਚੰਗੀ ਤਰੀਕੇ ਨਾਲ ਤੇਲ ਕੱਢ ਕੇ, ਨਿਚੋੜ ਕੇ ਆਪਾਂ ਇਹਨੂੰ ਬਾਹਰ ਕੱਢ ਲੈਣਾ ਵਾ ਇਸ ਤਰੀਕੇ ਨਾਲ। ਤੁਸੀਂ ਇਸ ਟਾਈਮ ਕਲਰ ਦੇਖ ਸਕਦੇ ਹੋ, ਇਸ ਟਾਈਮ ਲਾਈਟ ਜਿਹਾ ਕਲਰ ਹੈਗਾ, ਪਰ ਜਦੋਂ ਠੰਡੇ ਹੋ ਜਾਣਗੇ ਤਾਂ ਕਲਰ ਆਪਣੇ ਆਪ ਡਾਰਕ ਹੋ ਜਾਏਗਾ। ਇਸ ਤਰੀਕੇ ਨਾਲ ਆਪਾਂ ਸਾਰੇ ਪਿਆਜ਼ ਆਪਾਂ ਚੰਗੀ ਤਰ੍ਹਾਂ ਤੇਲ ਨਿਚੋੜ ਕੇ ਬਾਹਰ ਕੱਢ ਲਾਂਗੇ। ਇਹ ਦੇਖੋ, ਤੇ ਹੁਣ ਅਸੀਂ ਇਹਨਾਂ ਨੂੰ ਠੰਡਾ ਹੋਣ ਦੇਵਾਂਗੇ। ਇਹ ਦੇਖੋ, ਆਪਾਂ ਸਾਰੇ ਪਿਆਜ਼ ਆਪਾਂ ਕੱਢ ਲਿੱਤੇ ਨੇ ਤੇਲ ਵਿੱਚੋਂ ਤੇ ਹੁਣ ਠੰਡਾ ਹੋਣ ਦੇਵਾਂਗੇ, ਤਾਂ ਤੱਕ ਆਪਾਂ ਇਹਦੀ ਗ੍ਰੇਵੀ ਦੀ ਤਿਆਰੀ ਕਰ ਲੈਂਦੇ ਹਾਂ। ਮੈਂ ਉਹੀ ਕੜਾਹੀ ਯੂਜ਼ ਕਰ ਰਹੀ ਹਾਂ, ਜੋ ਐਕਸਟਰਾ ਤੇਲ ਸੀ ਉਹ ਮੈਂ ਕੱਢ ਦਿੱਤਾ ਵੈ। ਸਿਰਫ ਮੈਂ ਇਹਦੇ ਵਿੱਚ 2 ਤੋਂ 3 ਚਮਚ ਹੀ ਇਹਦੇ ਵਿੱਚ ਤੇਲ ਰਹਿਣ ਦਿੱਤਾ ਵੇ, ਜ਼ਿਆਦਾ ਨਹੀਂ ਰਹਿਣ ਦਿੱਤਾ। ਹੁਣ ਅਸੀਂ ਇਹਦੇ ਵਿੱਚ ਜੀਰਾ ਪਾ ਦਾਂਗੇ, ਤੇਜ਼ ਪੱਤਾ ਪਾ ਦਾਂਗੇ। ਜਦੋਂ ਸਾਡਾ ਜੀਰਾ ਚੰਗੀ ਤਰੀਕੇ ਨਾਲ ਭੁੰਨਿਆ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਲਸਣ ਅਦਰਕ ਨੂੰ ਕੁੱਟ ਕੇ ਪਾ ਦਾਂਗੇ। 2 ਚਮਚ ਆਪਾਂ ਇਹਦੇ ਵਿੱਚ ਲਸਣ ਅਦਰਕ ਦਾ ਪੇਸਟ ਪਾਇਆ ਵੈ। ਮੈਂ ਇਹਨੂੰ ਦਰਦਰਾ ਕੁੱਟਿਆ ਵੈ, ਤੁਸੀਂ ਚਾਹੇ ਤੇ ਇਹਨੂੰ ਬਿਲਕੁਲ ਬਾਰੀਕ ਪੇਸਟ ਬਣਾ ਸਕਦੇ ਹੈਗੇ ਹੋ ਤੇ ਚਾਹੇ ਤੇ ਤੁਸੀਂ ਇਹਨੂੰ, ਮੈਂ ਦੋਹਰੀ ਸੋਟੇ 'ਚ ਕੁੱਟਿਆ, ਤੁਸੀਂ ਮਿਕਸੀ ਵਿੱਚ ਵੀ ਕਰ ਸਕਦੇ ਹੈਗੇ ਹੋ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨਾਂਗੇ। ਇਹ ਦੇਖੋ, ਜਦ ਤੱਕ ਸਾਡੇ ਲਸਣ ਤੇ ਅਦਰਕ ਦਾ ਜੋ ਕੱਚਾਪਨ ਉਹ ਖਤਮ ਨਹੀਂ ਹੋ ਜਾਂਦਾ, ਤਦ ਤੱਕ ਆਪਾਂ ਇਹਨਾਂ ਭੁੰਨਾਂਗੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਚੇਂਜ ਹੋ ਚੁੱਕਿਆ ਹੈ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਵਾ।
ਕਿਉਂਕਿ ਜਦ ਆਪਾਂ ਮਸਾਲਾ ਵਧੀਆ ਤਰੀਕੇ ਨਾਲ ਭੁੰਨਾਂਗੇ ਤਾਂ ਸਾਡੀ ਸਬਜ਼ੀ ਦਾ ਸਵਾਦ ਜੋ ਹੈਗਾ ਵੈ ਉਹ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਵੈ। ਇਹ ਦੇਖੋ, ਸਾਡਾ ਜੋ ਲਸਣ ਹੈ ਉਹ ਭੁੰਨਿਆ ਜਾ ਚੁੱਕਿਆ ਵੈ। ਹੁਣ ਅਸੀਂ ਇਹਦੇ ਵਿੱਚ ਟਮਾਟਰ ਨੂੰ ਪੀਸ ਕੇ ਪਾ ਦਾਂਗੇ। ਮੈਂ 2 ਟਮਾਟਰ ਲਿੱਤੇ ਸੀ, ਜਿਹਨੂੰ ਮੈਂ ਮਿਕਸੀ ਦੇ ਵਿੱਚ ਪੀਸ ਲਿੱਤਾ ਵੈ। ਤੁਸੀਂ ਚਾਹੇ ਤੇ ਇਹਨੂੰ ਬਰੀਕ ਬਰੀਕ ਕੱਟ ਵੀ ਸਕਦੇ ਹੈਗੇ ਹੋ। ਅਤੇ ਮੈਂ ਬਿਲਕੁਲ ਥੋੜ੍ਹਾ ਜਿਹਾ 'ਚ ਪਾਣੀ ਪਾਇਆ, ਅੱਧਾ ਕੱਪ ਸਾਰਾ ਕੱਪ ਪਾਣੀ ਪਾਇਆ ਇਹਦੇ ਵਿੱਚ ਮੈਂ, ਤਾਂ ਕਿ ਜੋ ਸਾਡੇ ਮਸਾਲੇ ਨੇ ਉਹ ਚੰਗੀ ਤਰ੍ਹਾਂ ਭੁੰਨੇ ਜਾਣ, ਜੋ ਸਾਡੇ ਟਮਾਟਰ ਉਹ ਕੱਚੇ ਨਾ ਰਹਿ ਜਾਣ ਅਤੇ ਸਾਡੀ ਜੋ ਗ੍ਰੇਵੀ ਹੈ ਉਹ ਚੰਗੀ ਤਰੀਕੇ ਨਾਲ ਸਾਡੀ ਭੁੰਨੀ ਜਾਵੇ। ਇਹ ਦੇਖੋ, ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾ ਦਾਂਗੇ। ਮੈਂ ਹੁਣ ਇਹਦੇ ਵਿੱਚ ਅੱਧੀ ਚਮਚ ਮੈਂ ਇਹਦੇ ਵਿੱਚ ਲਾਲ ਮਿਰਚ ਪਾਈ ਹੈ, ਮੈਂ ਦੇਗੀ ਮਿਰਚ ਪਾਈ ਹੈ ਇਹਦੇ ਵਿੱਚ ਕਲਰ ਵਾਸਤੇ। ਇਹਦੇ ਨਾਲ ਕੀ ਕਲਰ ਬਹੁਤ ਵਧੀਆ ਆ ਜਾਂਦਾ ਵੈ। ਇਹ ਆਪਸ਼ਨਲ ਹੈ, ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਨਹੀਂ ਸਕਿਪ ਕਰ ਸਕਦੇ ਹੋ। ਬਸ ਇਹਦੇ ਨਾਲ ਕਲਰ ਬਹੁਤ ਵਧੀਆ ਆ ਜਾਂਦਾ ਵੈ। ਹੁਣ ਸਾਡੇ ਜੋ ਪਿਆਜ਼ ਉਹ ਵੀ ਠੰਡੇ ਹੋ ਚੁੱਕੇ ਨੇ। ਹੁਣ ਅਸੀਂ ਇਹਨੂੰ ਮਿਕਸੀ ਦੇ ਵਿੱਚ ਪਾ ਦਾਂਗੇ। ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਹੋਰ ਵੀ ਜ਼ਿਆਦਾ ਡਾਰਕ ਹੋ ਚੁੱਕਿਆ ਵੈ। ਹੁਣ ਅਸੀਂ ਇਹਨੂੰ ਮਿਕਸੀ ਦੇ ਵਿੱਚ ਪਾ ਦਿੱਤਾ ਵੈ। ਇਹਨੂੰ ਚੰਗੀ ਤਰ੍ਹਾਂ ਠੰਡੇ ਹੋਣ ਤੋਂ ਬਾਅਦ ਤੁਸੀਂ ਮਿਕਸੀ 'ਚ ਪੀਸਣਾ ਵੈ। ਜੇ ਅਗਰ ਗਰਮ ਗਰਮ ਦੇ ਵਿੱਚ ਪੀਸੋਗੇ ਤੇ ਜੋ ਸਾਡਾ ਮਿਕਸੀ ਦਾ ਜਾਰ ਦਾ ਢੱਕਣ ਹੈ ਨਾ, ਉਹ ਆਪਣੇ ਆਪ ਹੀ ਪਟਾਕਾ ਬਣ ਕੇ ਖੁੱਲ੍ਹ ਜਾਂਦਾ ਵੈ। ਤੁਸੀਂ ਇਹਨੂੰ ਬਿਲਕੁਲ ਠੰਡਾ ਕਰਕੇ ਹੀ ਪੀਸਣਾ ਵੈ। ਹੁਣ ਅਸੀਂ ਇਹਦੇ ਵਿੱਚ ਇੱਕ ਕੌਲੀ ਦਹੀਂ ਪਾ ਦਿੱਤਾ ਵੈ। ਦਹੀਂ ਖੱਟਾ ਨਹੀਂ ਲੈਣਾ ਤੁਸੀਂ, ਜੋ ਫਰੈਸ਼ ਦਹੀਂ ਹੁੰਦਾ ਨਾ ਤੁਸੀਂ ਉਹੀ ਲੈਣਾ ਵੈ, ਖੱਟਾ ਦਹੀਂ ਨਹੀਂ ਲੈਣਾ। ਅਤੇ ਥੋੜ੍ਹੇ ਜਿਹੇ ਮੈਂ ਇਹਦੇ 'ਚ ਕਾਜੂ ਪਾ ਦਿੱਤੇ ਨੇ। ਕਾਜੂਆਂ ਦੇ ਨਾਲ ਜੋ ਸਾਡੀ ਜੋ ਗ੍ਰੇਵੀ ਹੈ ਉਹ ਬਹੁਤ ਕਰੀਮੀ ਕਰੀਮੀ ਬਣਦੀ ਹੈ। ਹੁਣ ਅਸੀਂ ਇਹਨੂੰ ਬਿਲਕੁਲ ਬਾਰੀਕ ਪੀਸ ਲਾਂਗੇ। ਇਹ ਦੇਖੋ, ਜੋ ਸਾਡਾ ਜੋ ਗ੍ਰੇਵੀ ਹੈ ਉਹਨੂੰ ਵੀ ਉਬਾਲੇ ਆ ਚੁੱਕੇ ਨੇ। ਹੁਣ ਜੋ ਅਸੀਂ ਜੋ ਪਿਆਜ਼ ਅਤੇ ਦਹੀਂ ਨੂੰ ਆਪਾਂ ਰਿੜਕਿਆ ਮਿਕਸੀ ਦੇ ਵਿੱਚ, ਉਹ ਪਾ ਦਾਂਗੇ ਇਹਦੇ ਵਿੱਚ। ਇਹ ਦੇਖੋ, ਜੋ ਸਾਡੇ ਟਮਾਟਰਾਂ ਦੀ ਗ੍ਰੇਵੀ ਹੈ ਉਹਨੂੰ ਉਬਾਲੇ ਆ ਚੁੱਕੇ ਨੇ। ਹੁਣ ਅਸੀਂ ਇਹਦੇ ਵਿੱਚ ਪਿਆਜ਼ ਨੂੰ ਜੋ ਪੀਸਿਆ ਉਹ ਪਾ ਦਾਂਗੇ ਇਹਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜੋ ਸਾਡਾ ਜੋ ਐਕਸਟਰਾ ਤੇਲ ਹੁੰਦਾ ਨਾ, ਉਹ ਉੱਪਰ ਆ ਜਾਂਦਾ ਜਦੋਂ ਸਾਡੀ ਗ੍ਰੇਵੀ ਚੰਗੀ ਤਰੀਕੇ ਨਾਲ ਭੁੰਨੀ ਜਾਵੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਇਹਦਾ ਜੋ ਤੇਲ ਹੈ ਸਾਡਾ ਉੱਪਰ ਆ ਚੁੱਕਿਆ ਵਾ। ਇਹਦਾ ਮਤਲਬ ਸਾਡੀ ਗ੍ਰੇਵੀ ਤਿਆਰ ਹੋ ਚੁੱਕੀ ਹੈ। ਇਹ ਦੇਖੋ, ਜੋ ਸਾਡੇ ਪਿਆਜ਼ ਦਹੀਂ ਨੂੰ ਅਸੀਂ ਪੀਸਿਆ ਸੀਗਾ ਸਾਡਾ, ਉਹ ਵੀ ਚੰਗੀ ਤਰ੍ਹਾਂ ਬਰੀਕ ਪੀਸਿਆ ਗਿਆ ਵਾ। ਹੁਣ ਅਸੀਂ ਇਹਨੂੰ ਮਸਾਲੇ ਦੇ ਵਿੱਚ ਪਾ ਦਾਂਗੇ।
ਇਹ ਦੇਖੋ, ਆਪਾਂ ਇਸ ਤਰੀਕੇ ਨਾਲ ਸਾਰੇ ਜੋ ਪਿਆਜ਼ ਤੇ ਦਹੀਂ ਪੀਸਿਆ ਸੀਗਾ ਉਹ ਪਾ ਦਾਂਗੇ ਇਹਦੇ ਵਿੱਚ, ਤੇ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਜਾਣਾ ਵੈ, ਕਿਉਂਕਿ ਜੋ ਸਾਡਾ ਦਹੀਂ ਹੈ ਉਹਦੇ ਕਰਕੇ ਕਈ ਵਾਰ ਜੋ ਗ੍ਰੇਵੀ ਹੈ ਉਹ ਫਟ ਜਾਂਦੀ ਹੈ। ਇਸ ਕਰਕੇ ਆਪਾਂ ਇਹਨਾਂ ਨੂੰ ਲਗਾਤਾਰ ਭੁੰਨਦੇ ਜਾਣਾ ਵਾ। ਇਹ ਦੇਖੋ, ਜੋ ਸਾਡੇ ਗ੍ਰੇਵੀ ਇਹਨੂੰ ਉਬਾਲੇ ਆ ਚੁੱਕੇ ਨੇ। ਇਹ ਦੇਖੋ, ਇੱਕ ਉਬਾਲਾ ਆ ਜਾਵੇ ਸਾਡੇ ਜਦੋਂ ਸਬਜ਼ੀ ਨੂੰ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਹੋਰ ਮਸਾਲੇ ਪਾ ਦਾਂਗੇ, ਸੁੱਕੇ ਮਸਾਲੇ ਪਾ ਦਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਵੈ। ਹੁਣ ਅਸੀਂ ਇਹਦੇ ਵਿੱਚ ਨਮਕ ਪਾ ਦਾਂਗੇ। ਨਮਕ ਮੈਂ ਇਹਦੇ ਵਿੱਚ 1 ਚਮਚ ਪਾਇਆ, ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਸਕਦੇ ਹੈਗੇ ਹੋ। ਤੇ ਮੈਂ ਇਹਦੇ ਵਿੱਚ ਅੱਧੀ ਚਮਚ ਮੈਂ ਇਹਦੇ ਵਿੱਚ ਹਲਦੀ ਪਾਈ ਹੈ ਤੇ 1 ਚਮਚ ਮੈਂ ਇਹਦੇ ਵਿੱਚ ਲਾਲ ਮਿਰਚ ਪਾਈ ਹੈ। ਆਪਾਂ ਇਹਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ। ਇਹ ਦੇਖੋ, ਇਹ ਜੋ ਸਾਡੀ ਜੋ ਗ੍ਰੇਵੀ ਹੈ ਉਹ ਪੱਕ ਚੁੱਕੀ ਹੈ। ਇਹ ਦੇਖੋ, ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਜੋ ਮਿਕਸੀ ਦੇ ਵਿੱਚ ਆਪਾਂ ਮਸਾਲਾ ਪੀਸਿਆ ਸੀਗਾ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ, ਅੱਧਾ ਕੱਪ ਪਾਣੀ ਪਾ ਕੇ ਆਪਾਂ ਇਹਦੇ ਵਿੱਚ ਪਾ ਦਾਂਗੇ। ਆਪਾਂ ਕੋਈ ਚੀਜ਼ ਵੇਸਟ ਨਹੀਂ ਕਰਨੀ ਹੈਗੀ ਹੈ। ਜੋ ਮਿਕਸੀ ਦੇ ਵਿੱਚ ਮਸਾਲਾ ਲੱਗਾ ਸੀਗਾ ਉਹਦੇ ਵਿੱਚ ਪਾਣੀ ਪਾ ਦਿੱਤਾ ਅਤੇ ਉਹ ਵੀ ਆਪਾਂ ਇਹਦੇ ਵਿੱਚ ਪਾ ਦਿੱਤਾ ਵਾ। ਗ੍ਰੇਵੀ ਦੀ ਥਿਕਨੈਸ ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਰੱਖ ਸਕਦੇ ਹੋ। ਹੁਣ ਜਦੋਂ ਸਾਡੀ ਗ੍ਰੇਵੀ ਪੱਕ ਜਾਵੇ, ਅਸੀਂ ਇਹਦੇ ਵਿੱਚ 1 ਚਮਚ ਸੁੱਕਾ ਧਨੀਆ ਪਾ ਦਿੱਤਾ ਵਾ ਤੇ 1 ਚਮਚ ਹੀ ਅਸੀਂ ਇੱਥੋਂ ਵਿੱਚ ਚੀਨੀ ਪਾਈ ਹੈ। ਚੀਨੀ ਨਾਲ ਕੀ ਜੋ ਸਬਜ਼ੀ ਦਾ ਟੇਸਟ ਹੈ ਬਹੁਤ ਵਧੀਆ ਹੋ ਜਾਂਦਾ ਵੈ। ਤੁਸੀਂ 1 ਚਮਚ ਚੀਨੀ ਜ਼ਰੂਰ ਪਾਉਣਾ। ਹੁਣ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾ ਦਾਂਗੇ। ਮੈਂ 1 ਚਮਚ ਗਰਮ ਮਸਾਲਾ ਪਾਇਆ ਇਹਦੇ ਵਿੱਚ। ਹੁਣ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵੈ। ਗ੍ਰੇਵੀ ਦੀ ਥਿਕਨੈਸ ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਰੱਖ ਸਕਦੇ ਹੋ, ਤੁਸੀਂ ਕਿੰਨੀ ਪਤਲੀ ਕਰਨੀ ਹੈ ਜਾਂ ਕਿੰਨਾ ਤੁਸੀਂ ਗਾੜ੍ਹੀ ਕਰਨੀ ਹੈ, ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਰੱਖ ਸਕਦੇ ਹੈਗੇ ਹੋ। ਹੁਣ ਸਾਡੀ ਜੋ ਗ੍ਰੇਵੀ ਹੈ ਉਹ ਤਿਆਰ ਹੋ ਚੁੱਕੀ ਹੈ। ਇਹ ਦੇਖੋ, ਹੁਣ ਇਹਦੇ ਵਿੱਚ ਲਾਸਟ ਵਿੱਚ ਮੈਂ ਕਸੂਰੀ ਮੇਥੀ ਪਾ ਦਾਂਗੀ। ਕਸੂਰੀ ਮੇਥੀ ਨਾਲ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਵੈ। ਤੁਸੀਂ ਇਹਦੇ ਵਿੱਚ ਹਰਾ ਧਨੀਆ ਵੀ ਪਾ ਸਕਦੇ ਹੈਗੇ ਹੋ। ਹੁਣ ਜੋ ਆਪਾਂ ਆਲੂ ਫਰਾਈ ਕੀਤੇ ਸੀਗੇ ਉਹ ਇਹਦੇ ਵਿੱਚ ਪਾ ਦਾਂਗੇ ਤੇ ਆਪਾਂ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਸਿਰਫ 3 ਤੋਂ 4 ਅਸੀਂ ਉਬਾਲੇ ਆਉਣ ਦੇਣੇ ਨੇ, ਜ਼ਿਆਦਾ ਦੇਰ ਨਹੀਂ ਕਰਨਾ ਕਿਉਂਕਿ ਸਾਡੇ ਜੋ ਆਲੂ ਹੈ ਉਹ ਵੀ ਫਰਾਈ ਨੇ। ਬਸ ਆਪਾਂ ਥੋੜ੍ਹੇ ਜਿਹੇ ਹੋਰ ਪਾ ਕੇ ਆਪਾਂ ਉਹਨਾਂ ਨੂੰ ਮਿਕਸ ਕਰਕੇ ਆਪਾਂ ਉਹਨਾਂ ਨੂੰ ਉਬਾਲੇ ਦਵਾਉਣੇ ਨੇ। ਤੇ ਮੈਂ ਥੋੜ੍ਹੀ ਜਿਹੀ ਇਹਦੇ 'ਚ ਕਰੀਮ ਪਾ ਰਹੀ ਹਾਂ। ਮੈਂ ਘਰ ਦੀ ਜੋ ਮਲਾਈ ਹੈ ਉਹ ਯੂਜ਼ ਕੀਤੀ ਹੈ, ਤੁਸੀਂ ਜੋ ਫਰੈਸ਼ ਕਰੀਮ ਹੁੰਦੀ ਹੈ ਤੁਸੀਂ ਉਹ ਵੀ ਲੈ ਸਕਦੇ ਹੈਗੇ ਹੋ। ਇਹ ਦੇਖੋ, ਸਾਡੀ ਜੋ ਆਲੂ ਚੰਗੇਜ਼ੀ ਦੀ ਜੋ ਸਬਜ਼ੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਇਹ ਦੇਖੋ, ਜੋ ਸਾਡੀ ਸਬਜ਼ੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਇਹ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਅਗਰ ਤੁਸੀਂ ਇਹ ਸਬਜ਼ੀ ਬਣਾਈ, ਤੁਸੀਂ ਸੱਚੀ ਦੱਸ ਰਹੀ ਹਾਂ, ਤੁਸੀਂ ਪਨੀਰ ਖਾਣਾ ਭੁੱਲ ਜਾਓਗੇ ਅਗਰ ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਬਣਾ ਕੇ ਟਰਾਈ ਕੀਤਾ ਤੇ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਔਰ ਅਗਰ ਤੁਹਾਡੇ ਘਰ ਗੈਸਟ ਆ ਜਾਂਦੇ ਨੇ, ਅਚਾਨਕ ਆ ਜਾਂਦੇ ਨੇ ਤੇ ਤੁਹਾਡੇ ਕੋਲ ਕੋਈ ਤਿਆਰੀ ਨਹੀਂ ਹੁੰਦੀ, ਕਈ ਵਾਰ ਆਪਣੇ ਘਰ ਸਬਜ਼ੀ ਨਹੀਂ ਹੁੰਦੀ, ਪਨੀਰ ਨਹੀਂ ਪਿਆ ਹੁੰਦਾ, ਆਪਣੇ ਕੋਲ ਮਾਰਕੀਟ ਜਾਣ ਦਾ ਵੀ ਟਾਈਮ ਨਹੀਂ ਹੁੰਦਾ, ਤੇ ਤੁਸੀਂ ਆਲੂ ਚੰਗੇਜ਼ੀ ਬਣਾ ਕੇ ਖਵਾਓਗੇ, ਤੁਸੀਂ ਬਹੁਤ ਉਹਨਾਂ ਨੂੰ ਵਧੀਆ ਲੱਗੇਗਾ। ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਨਾ। ਤੇ ਅਗਰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। Thank you.